ਬੱਲਾਂ ਵਾਲੇ ਦੇ ਸਦਕੇ ਮੈਂ ਜਾਵਾਂ, ਜਿਹੜਾ ਸਭ ਨੂੰ ਗਲ ਨਾਲ ਲਾਉਂਦਾ ਏ।
ਬੱਲਾਂ ਵਾਲੇ ਦੇ ਸਦਕੇ ਮੈਂ ਜਾਵਾਂ, ਜਿਹੜਾ ਸਭ ਨੂੰ ਗਲ ਨਾਲ ਲਾਉਂਦਾ ਏ।
ਹਾਂ, ਦਰ ਆਇਆਂ ਨੂੰ ਕਦੇ ਨਾ ਮੋੜੇ ਖਾਲੀ, ਖੈਰ ਸਭ ਦੀ ਝੋਲੀ ਪਾਉਂਦਾ ਏ। ਤੂੰ ਵੀ ਵੇਖ ਲੈ ਦਰ ਆ ਕੇ ਸਤਿਗੁਰ ਦੇ, ਹੱਥ ਫੜ ਕੇ ਪਾਰ ਲਗਾਉਂਦਾ ਏ। ਬੱਲਾਂ ਵਾਲਾ ਦਾਤਾ ਸਤਿਗੁਰ ਮੇਰਾ,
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 ਵੰਡਦਾ ਮੁਰਾਦਾਂ ਮਿੱਠੀਆਂ।
ਬੱਲਾਂ ਵਾਲਾ ਦਾਤਾ ਸਤਿਗੁਰ ਮੇਰਾ, ਵੰਡਦਾ ਮੁਰਾਦਾਂ ਮਿੱਠੀਆਂ।
ਬੱਲਾਂ ਵਾਲਾ ਦਾਤਾ ਸਤਿਗੁਰ ਮੇਰਾ,
ਬੱਲਾਂ ਵਾਲਾ ਦਾਤਾ ਸਤਿਗੁਰ ਮੇਰਾ,
ਓ ਬੱਲਾਂ ਵਾਲਾ ਦਾਤਾ ਸਤਿਗੁਰ ਮੇਰਾ,
ਬੱਲਾਂ ਵਾਲਾ ਦਾਤਾ ਸਤਿਗੁਰ ਮੇਰਾ,
ਵੰਡਦਾ ਮੁਰਾਦਾਂ ਮਿੱਠੀਆਂ। ਸੱਚ ਖੰਡ ਵਾਲਾ ਬੱਲਾਂ ਵਿੱਚ ਡੇਰਾ,
ਸੱਚ ਖੰਡ ਵਾਲਾ ਬੱਲਾਂ ਵਿੱਚ ਡੇਰਾ,
ਵੰਡਦਾ ਮੁਰਾਦਾਂ ਮਿੱਠੀਆਂ।
ਬੱਲਾਂ ਵਾਲਾ ਦਾਤਾ ਸਤਿਗੁਰ ਮੇਰਾ, ਵੰਡਦਾ ਮੁਰਾਦਾਂ ਮਿੱਠੀਆਂ। ਬੱਲਾਂ ਵਾਲਾ ਦਾਤਾ ਸਤਿਗੁਰ ਮੇਰਾ,
ਵੰਡਦਾ ਮੁਰਾਦਾਂ ਮਿੱਠੀਆਂ। ਸਭ ਦੁਖੀਆਂ ਦਾ ਏ ਰਖਵਾਲਾ,
ਸਭ ਦੁਖੀਆਂ ਦਾ ਏ ਰਖਵਾਲਾ,
ਸਭ ਦੁਖੀਆਂ ਦਾ ਏ ਰਖਵਾਲਾ,
ਸਭ ਦੁਖੀਆਂ ਦਾ ਏ ਰਖਵਾਲਾ, ਸਭ ਦੁਖੀਆਂ ਦਾ, ਸਭ ਦੁਖੀਆਂ ਦਾ,
ਸਭ ਦੁਖੀਆਂ ਦਾ ਏ ਰਖਵਾਲਾ, ਸਭ ਦੁਖੀਆਂ ਦਾ ਏ ਰਖਵਾਲਾ। ਦਰਸ਼ਨ ਪਾਉਂਦਾ ਕਰਮਾਂ ਵਾਲਾ,
ਦਰਸ਼ਨ ਪਾਉਂਦਾ ਕਰਮਾਂ ਵਾਲਾ।
ਜਿਹਦਾ ਨਾਮ ਕਰੇ ਸੁੱਖਾਂ ਦਾ ਸਵੇਰਾ,
ਜਿਹਦਾ ਨਾਮ ਕਰੇ ਸੁੱਖਾਂ ਦਾ ਸਵੇਰਾ,
ਵੰਡਦਾ ਮੁਰਾਦਾਂ ਮਿੱਠੀਆਂ।
ਬੱਲਾਂ ਵਾਲਾ ਦਾਤਾ ਸਤਿਗੁਰ ਮੇਰਾ, ਵੰਡਦਾ ਮੁਰਾਦਾਂ ਮਿੱਠੀਆਂ। ਬੱਲਾਂ ਵਾਲਾ ਦਾਤਾ ਸਤਿਗੁਰ ਮੇਰਾ, ਵੰਡਦਾ ਮੁਰਾਦਾਂ ਮਿੱਠੀਆਂ।
ਸਤਿਗੁਰ ਦੇ ਬਲਿਹਾਰੇ ਜਾਵਾਂ,
ਸਤਿਗੁਰ ਦੇ ਬਲਿਹਾਰੇ ਜਾਵਾਂ,
ਸਤਿਗੁਰ ਦੇ ਬਲਿਹਾਰੇ ਜਾਵਾਂ,
ਸਤਿਗੁਰ ਦੇ ਬਲਿਹਾਰੇ ਜਾਵਾਂ, ਬਲਿਹਾਰੇ ਜਾਵਾਂ, ਜਾਵਾਂ, ਬਲਿਹਾਰੇ ਜਾਵਾਂ, ਓ ਬਲਿਹਾਰੇ ਜਾਵਾਂ।
ਸਤਿਗੁਰ ਦੇ ਬਲਿਹਾਰੇ ਜਾਵਾਂ, ਸਤਿਗੁਰ ਦੇ ਬਲਿਹਾਰੇ ਜਾਵਾਂ। ਹਰ ਪਲ ਉਹਦਾ ਸ਼ੁਕਰ ਮਨਾਵਾਂ,
ਹਰ ਪਲ ਉਹਦਾ ਸ਼ੁਕਰ ਮਨਾਵਾਂ।
ਜਿਨ੍ਹਾਂ ਪਾ ਦਿੱਤਾ ਸਾਡੇ ਵੱਲ ਫੇਰਾ,
ਜਿਨ੍ਹਾਂ ਪਾ ਦਿੱਤਾ ਸਾਡੇ ਵੱਲ ਫੇਰਾ,
ਵੰਡਦਾ ਮੁਰਾਦਾਂ ਮਿੱਠੀਆਂ।
ਬੱਲਾਂ ਵਾਲਾ ਦਾਤਾ ਸਤਿਗੁਰ ਮੇਰਾ, ਵੰਡਦਾ ਮੁਰਾਦਾਂ ਮਿੱਠੀਆਂ। ਬੱਲਾਂ ਵਾਲਾ ਦਾਤਾ ਸਤਿਗੁਰ ਮੇਰਾ, ਵੰਡਦਾ ਮੁਰਾਦਾਂ ਮਿੱਠੀਆਂ।
ਸਭ ਦੀਆਂ ਆਸਾਂ ਪੂਰੀਆਂ ਕਰਦਾ,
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 ਸਭ ਦੀਆਂ ਆਸਾਂ, ਸਭ ਦੀਆਂ ਆਸਾਂ, ਸਭ ਦੀਆਂ ਆਸਾਂ ਪੂਰੀਆਂ ਕਰਦਾ,
ਸਭ ਦੀਆਂ ਆਸਾਂ ਪੂਰੀਆਂ ਕਰਦਾ,
ਦੇ ਕੇ ਦਾਤਾਂ ਝੋਲੀਆਂ ਭਰਦਾ,
ਦੇ ਕੇ ਦਾਤਾਂ ਝੋਲੀਆਂ ਭਰਦਾ।
ਸੁੰਦਰ ਕਹਿਲੇ ਨੂੰ ਵੀ ਬਖਸ਼ਿਆ ਬਥੇਰਾ,
ਸੁੰਦਰ ਕਹਿਲੇ ਨੂੰ ਵੀ ਬਖਸ਼ਿਆ ਬਥੇਰਾ,
ਵੰਡਦਾ ਮੁਰਾਦਾਂ ਮਿੱਠੀਆਂ। ਬੱਲਾਂ ਵਾਲਾ ਦਾਤਾ ਸਤਿਗੁਰ ਮੇਰਾ, ਵੰਡਦਾ ਮੁਰਾਦਾਂ ਮਿੱਠੀਆਂ।
ਬੱਲਾਂ ਵਾਲਾ ਦਾਤਾ ਸਤਿਗੁਰ ਮੇਰਾ, ਵੰਡਦਾ ਮੁਰਾਦਾਂ ਮਿੱਠੀਆਂ।
ਬੱਲਾਂ ਵਾਲਾ ਦਾਤਾ ਸਤਿਗੁਰ ਮੇਰਾ,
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 ਵੰਡਦਾ ਮੁਰਾਦਾਂ ਮਿੱਠੀਆਂ। ਸੱਚਖੰਡ ਵਾਲਾ ਬੱਲਾਂ ਵਿੱਚ ਡੇਰਾ,
ਸੱਚਖੰਡ ਵਾਲਾ ਬੱਲਾਂ ਵਿੱਚ ਡੇਰਾ,
ਵੰਡਦਾ ਮੁਰਾਦਾਂ ਮਿੱਠੀਆਂ। ਬੱਲਾਂ ਵਾਲਾ ਦਾਤਾ ਸਤਿਗੁਰ ਮੇਰਾ, ਵੰਡਦਾ ਮੁਰਾਦਾਂ ਮਿੱਠੀਆਂ।
ਸਤਨਾਮ ਸਤਨਾਮ ਸਤਨਾਮ। ਐਸੀ ਲਾਗ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਸੱਜਣ ਮੇਰਾ ਮਾਥੈ ਛਤਰ ਧਰੈ। ਰਹਾਉ। ਜਾ ਕੀ ਸ਼ੋਧ ਜਗਤ ਕੋ ਲਾਗੇ ਤਾਂ ਪਰ ਤੂੰ ਹੀ ਧਰੈ। ਨੀਚੈ ਉੱਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ। ਨਾਮਦੇਵ ਕਬੀਰ ਤਿਰਲੋਚਨ ਸਭਨਾ ਸਹਿਮ ਤਰੈ। ਕਹਿ ਰਵਿਦਾਸ ਸੁਣੋ ਰੇ ਸੰਤੋ ਹਰ ਜੀਉ ਤੇ ਸਭੈ ਸਰੈ। ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ, ਧੰਨ ਧੰਨ ਸਤਿਗੁਰ ਸੁਆਮੀ ਸਰਵਣ ਦਾਸ ਜੀ ਮਹਾਰਾਜ, ਹੇ ਅਕਾਲ ਪੁਰਖ ਅੰਤਰਜਾਮੀ ਸਤਿਗੁਰੂ ਜੀ, ਆਪ ਜੀ ਦੇ ਚਰਨਾਂ ਦਾ ਸ਼ਰਧਾਲੂ ਪਰਿਵਾਰ, ਸ਼੍ਰੀਮਾਨ ਰੋਸ਼ਨ ਜੀ, ਉਹਨਾਂ ਦਾ ਸਮੁੱਚਾ ਪਰਿਵਾਰ, ਜਿਨ੍ਹਾਂ ਨੇ ਆਪਣੇ ਗ੍ਰਹਿ ਵਿਖੇ ਸਤਿਗੁਰ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਉਹਨਾਂ ਨੂੰ ਬੁਲਾਇਆ, ਸਤਿਗੁਰਾਂ ਨੇ ਕਿਰਪਾ ਕੀਤੀ ਹੈ। ਅੱਜ ਇਸ ਘਰ ਦੇ ਵਿੱਚ ਆਪਣੇ ਮੁਬਾਰਕ ਚਰਨ ਪਾਏ, ਪਰਿਵਾਰ ਨੂੰ, ਸੰਗਤਾਂ ਨੂੰ ਸਤਿਗੁਰ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਅਸ਼ੀਰਵਾਦਾਂ ਦੇਣ ਵਾਸਤੇ ਆਏ ਹਨ। ਗੁਰਮੁਖ ਪਰਿਵਾਰ ਵੱਲੋਂ ਸਤਿਗੁਰਾਂ ਦਾ ਸਨਮਾਨ ਬੇਅੰਤ ਮਾਇਆ ਔਰ ਵਸਤਰਾਂ ਨਾਲ ਕਰਦੇ ਹਨ। ਗੁਰੂ ਜੀ ਕਿਰਪਾ ਕਰਨੀ।
ਸੇਵਾ ਆਪਣੇ ਚਰਨਾਂ 'ਚ ਪ੍ਰਵਾਨ ਕਰਨੀ, ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ, ਬੀਜਿਆ ਦਾਨ ਹਰਾ ਕਰਨਾ, ਦੇਸ਼ ਵਿਦੇਸ਼ ਸਹਾਇਤਾ ਕਰਨੀ, ਨਗਰ ਖੇੜੇ ਦਾ ਭਲਾ ਕਰਨਾ। ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਸੁਆਮੀ ਸਰਵਨ ਦਾਸ ਜੀ ਮਹਾਰਾਜ। ਹੇ ਅਕਾਲ ਪੁਰਖ ਅੰਤਰਜਾਮੀ, ਆਪ ਜੀ ਦੇ ਨਾਮ ਦੀ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਸਤਿਗੁਰੂ ਸੁਆਮੀ ਸਰਵਨ ਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਸਰਬ ਭਗਵਾਨ ਕੀ ਜੈ। ਜੈ ਗੁਰਦੇਵ।
ਸਤਿਗੁਰ ਪਿਆਰੇ ਮੇਰੀ ਵਿਗੜੀ ਸਵਾਰ ਦੇ ਹੋ। ਸਤਿਗੁਰ ਪਿਆਰੇ ਮੇਰੀ ਵਿਗੜੀ ਸਵਾਰ ਦੇ। ਸਤਿਗੁਰ ਪਿਆਰੇ ਮੇਰੀ ਵਿਗੜੀ ਸਵਾਰ ਦੇ।
ਸਤਿਗੁਰ ਪਿਆਰੇ ਮੇਰੀ ਬਿਗੜੀ ਸਵਾਰ ਦੇ। ਸਤਿਗੁਰ ਪਿਆਰੇ ਮੇਰੀ ਬਿਗੜੀ ਸਵਾਰ ਦੇ।
ਸਤਿਗੁਰ ਪਿਆਰੇ ਮੇਰੀ ਵਿਗੜੀ ਸਵਾਰ ਦੇ। ਸਤਿਗੁਰ ਪਿਆਰੇ ਮੇਰੀ ਵਿਗੜੀ ਸਵਾਰ ਦੇ।
ਸਤਿਗੁਰ ਪਿਆਰੇ ਮੇਰੀ ਬਿਗੜੀ ਸਵਾਰ ਦੇ। ਸਤਿਗੁਰ ਪਿਆਰੇ ਮੇਰੀ ਬਿਗੜੀ ਸਵਾਰ ਦੇ।
ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰਦੇ। ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰਦੇ।
ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰਦੇ। ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰਦੇ।
ਸਤਿਗੁਰ ਪਿਆਰੇ ਮੇਰੀ ਵਿਗੜੀ ਸਵਾਰ ਦੇ। ਸਤਿਗੁਰ ਪਿਆਰੇ ਮੇਰੀ ਵਿਗੜੀ ਸਵਾਰ ਦੇ।
ਸਤਿਗੁਰ ਪਿਆਰੇ ਮੇਰੀ ਬਿਗੜੀ ਸਵਾਰ ਦੇ। ਸਤਿਗੁਰ ਪਿਆਰੇ ਮੇਰੀ ਬਿਗੜੀ ਸਵਾਰ ਦੇ।
ਤੇਰੇ ਹੱਥ ਡੋਰ ਸਾਈਆਂ, ਸਾਡਾ ਕੋਈ ਜ਼ੋਰ ਨਾ।
ਤੇਰੇ ਹੱਥ ਡੋਰ ਸਾਈਆਂ, ਸਾਡਾ ਕੋਈ
ਤੇਰੇ ਬਿਨਾਂ ਦੁਖੀਆਂ ਦਾ ਰੱਬਾ ਕੋਈ ਹੋਰ ਨਾ।
ਤੇਰੇ ਬਿਨਾਂ ਦੁਖੀਆਂ ਦਾ ਰੱਬਾ ਕੋਈ ਹੋਰ ਨਾ।
ਤੇਰੇ ਹੱਥ ਡੋਰ ਸਾਈਆਂ, ਸਾਡਾ ਕੋਈ ਜ਼ੋਰ ਨਾ।
ਤੇਰੇ ਹੱਥ ਡੋਰ ਸਾਈਆਂ, ਸਾਡਾ ਕੋਈ ਹੋਰ ਨਾ।
ਤੇਰੇ ਬਿਨਾਂ ਦੁਖੀਆਂ ਦਾ ਰੱਬਾ ਕੋਈ ਹੋਰ ਨਾ।
ਤੇਰੇ ਬਿਨਾਂ ਦੁਖੀਆਂ ਦਾ ਰੱਬਾ ਕੋਈ ਹੋਰ ਨਾ।
ਤੇਰੇ ਹੱਥ ਬੇੜੀ ਸਾਈਆਂ, ਡੋਬ ਭਾਵੇਂ ਤਾਰ ਦੇ। ਤੇਰੇ ਹੱਥ ਬੇੜੀ ਸਾਈਆਂ, ਡੋਬ ਭਾਵੇਂ ਤਾਰ ਦੇ।
ਸਤਿਗੁਰ ਪਿਆਰੇ ਮੇਰੀ ਵਿਗੜੀ ਸਵਾਰ ਦੇ। ਸਤਿਗੁਰ ਪਿਆਰੇ ਮੇਰੀ ਵਿਗੜੀ ਸਵਾਰ ਦੇ।
ਸਤਿਗੁਰ ਪਿਆਰੇ ਮੇਰੀ ਵਿਗੜੀ ਸਵਾਰ ਦੇ। ਸਤਿਗੁਰ ਪਿਆਰੇ ਮੇਰੀ ਵਿਗੜੀ ਸਵਾਰ ਦੇ।
ਸਤਿਗੁਰ ਪਿਆਰੇ ਮੇਰੀ ਵਿਗੜੀ ਸਵਾਰ ਦੇ। ਸਤਿਗੁਰ ਪਿਆਰੇ ਮੇਰੀ ਵਿਗੜੀ ਸਵਾਰ ਦੇ।
ਦਿਲਾਂ ਦੀਆਂ ਜਾਣਦਾ ਏ, ਹਰ ਇੱਕ ਨੂੰ ਪਛਾਣਦਾ।
ਦਿਲਾਂ ਦੀਆਂ ਜਾਣਦਾ ਏ, ਹਰ ਇੱਕ ਨੂੰ ਪਛਾਣਦਾ।
ਵਸਦਾ ਤੂੰ ਅੰਦਰ ਬੰਦਾ, ਬਾਹਰ ਤੈਨੂੰ ਭਾਲਦਾ।
ਵਸਦਾ ਤੂੰ ਅੰਦਰ ਬੰਦਾ, ਬਾਹਰ ਤੈਨੂੰ ਭਾਲਦਾ।
ਦਿਲਾਂ ਦੀਆਂ ਜਾਣਦਾ ਏ, ਹਰ ਇੱਕ ਨੂੰ ਪਛਾਣਦਾ।
ਦਿਲਾਂ ਦੀਆਂ ਜਾਣਦਾ ਏ, ਹਰ ਇੱਕ ਨੂੰ।
ਬਾਬਾ ਜੀ ਤੁਹਾਨੂੰ ਚਾਵਾਂ ਦੇ ਨਾਲ ਬੇੜਾ ਭਰਿਆ, ਬੇੜਾ ਭਰਿਆ, ਬਾਬਾ ਜੀ ਤੇਰੀਆਂ ਸੰਗਤਾਂ ਦੇ ਨਾਲ ਬੇੜਾ ਭਰਿਆ, ਬੇੜਾ ਭਰਿਆ। ਸਤ ਸੰਗ ਦੇ ਦਿਓ ਬਾਬਾ ਜੀ, ਦੇ ਦਿਓ ਸ਼ਰਧਾ ਦੇ ਨਾਲ। ਸਤ ਸੰਗ ਦੇ ਦਿਓ ਬਾਬਾ ਜੀ, ਦੇ ਦਿਓ ਸ਼ਰਧਾ ਦੇ ਨਾਲ। ਸੰਗਤ ਤੱਕਦੀ ਬਾਬਾ ਜੀ ਤੁਹਾਨੂੰ ਚਾਵਾਂ ਦੇ ਨਾਲ। ਸੰਗਤ ਤੱਕਦੀ ਬਾਬਾ ਜੀ ਤੁਹਾਨੂੰ ਚਾਵਾਂ ਦੇ ਨਾਲ। ਬੇੜਾ ਭਰਿਆ, ਬੇੜਾ ਭਰਿਆ, ਬਾਬਾ ਜੀ ਤੇਰੀਆਂ ਸੰਗਤਾਂ ਦੇ
ਨਾਲ ਬੇੜਾ ਭਰਿਆ, ਬੇੜਾ ਭਰਿਆ। ਸੇਵਾ ਵੰਡ ਦਿਓ ਬਾਬਾ ਜੀ, ਵੰਡ ਦਿਓ ਸ਼ਰਧਾ ਦੇ ਨਾਲ। ਸੇਵਾ ਵੰਡ ਦਿਓ ਬਾਬਾ ਜੀ, ਵੰਡ ਦਿਓ ਸ਼ਰਧਾ ਦੇ ਨਾਲ। ਸੰਗਤ ਤੱਕਦੀ ਬਾਬਾ ਜੀ ਤੁਹਾਨੂੰ ਚਾਵਾਂ ਦੇ ਨਾਲ। ਸੰਗਤ ਤੱਕਦੀ ਬਾਬਾ ਜੀ ਤੁਹਾਨੂੰ ਚਾਵਾਂ ਦੇ ਨਾਲ। ਬੇੜਾ ਭਰਿਆ, ਬੇੜਾ ਭਰਿਆ ਬਾਬਾ ਜੀ ਤੇਰੀਆਂ ਸੰਗਤਾਂ ਦੇ ਨਾਲ। ਬੇੜਾ ਭਰਿਆ, ਬੇੜਾ ਭਰਿਆ। ਨਾਮਦਾਨ ਦੇ ਦਿਓ ਬਾਬਾ ਜੀ, ਦੇ ਦਿਓ ਸ਼ਰਧਾ ਦੇ ਨਾਲ। ਨਾਮਦਾਨ ਦੇ ਦਿਓ ਬਾਬਾ ਜੀ, ਦੇ ਦਿਓ ਸ਼ਰਧਾ ਦੇ ਨਾਲ। ਸੰਗਤ ਤੱਕਦੀ ਬਾਬਾ ਜੀ ਤੁਹਾਨੂੰ ਚਾਵਾਂ ਦੇ ਨਾਲ। ਸੰਗਤ ਤੱਕਦੀ ਬਾਬਾ ਜੀ ਤੁਹਾਨੂੰ ਚਾਵਾਂ ਦੇ ਨਾਲ। ਬੇੜਾ ਭਰਿਆ, ਬੇੜਾ ਭਰਿਆ ਬਾਬਾ ਜੀ ਤੇਰੀਆਂ ਸੰਗਤਾਂ ਦੇ ਨਾਲ। ਬੇੜਾ ਭਰਿਆ, ਬੇੜਾ ਭਰਿਆ। ਜੋ ਬੋਲੇ ਸੋ ਨਿਰਭੈ, ਸਤਿਗੁਰ ਰਵਿਦਾਸ ਮਹਾਰਾਜ ਕੀ ਜੈ। ਮੀਰਾ ਦੀ ਐਸੀ ਹੈ ਪਰੀਤ ਜੇ ਕੋਈ ਲਾ ਕੇ ਵੇਖੇ। ਮੀਰਾ ਦੀ ਐਸੀ ਹੈ ਪਰੀਤ ਜੇ ਕੋਈ ਲਾ ਕੇ ਵੇਖੇ। ਜੇ ਕੋਈ ਲਾ ਕੇ ਦੇਖੇ। ਮੀਰਾ ਦੀ ਐਸੀ ਹੈ ਪਰੀਤ ਜੇ ਕੋਈ ਲਾ ਕੇ ਵੇਖੇ। ਜੇ ਕੋਈ ਲਾ ਕੇ ਦੇਖੇ ਤੋੜ ਨਿਭਾ ਕੇ।
ਮਨੀਸ਼ ਭਾਜੀ, ਤੁਸੀਂ ਬੰਦ
ਜੇ ਕੋਈ
ਨਹੀਂ ਕੋਈ।
ਹਾਂਜੀ, ਗਲਾਸ ਦਿਓ ਉੱਧਰ।
ਮੀਰਾ ਦੀ ਐਸੀ ਹੈ ਪਰੀਤ ਜੇ ਕੋਈ ਲਾ ਕੇ ਵੇਖੇ। ਮੀਰਾ ਦੀ ਐਸੀ ਹੈ ਪਰੀਤ ਜੇ ਕੋਈ ਲਾ ਕੇ ਵੇਖੇ।
ਭਾਜੀ, ਪਹਿਲਾਂ ਗਲਾਸ ਦੇ ਦੋ ਦਿਨ।
ਪਿਆਸੀ ਜ਼ਹਿਰ ਪਿਆਲਾ, ਮੀਰਾ ਨੂੰ ਭੇਜਿਆ ਸੀ ਜ਼ਹਿਰ ਪਿਆਲਾ, ਬਣ ਗਿਆ ਅੰਮ੍ਰਿਤ ਨੀਰ ਜੇ ਕੋਈ ਲਾ ਕੇ ਵੇਖੇ। ਬਣ ਗਿਆ ਅੰਮ੍ਰਿਤ ਨੀਰ ਜੇ ਕੋਈ ਲਾ ਕੇ ਵੇਖੇ। ਮੀਰਾ ਦੀ ਐਸੀ ਹੈ ਪਰੀਤ ਜੇ ਕੋਈ ਲਾ ਕੇ ਵੇਖੇ। ਮੀਰਾ ਦੀ ਐਸੀ ਹੈ ਪਰੀਤ ਜੇ ਕੋਈ ਲਾ ਕੇ ਵੇਖੇ। ਮੀਰਾ ਨੂੰ ਭੇਜਿਆ ਸੀ ਨਾਗ ਪਟਾਰੀ, ਮੀਰਾ ਨੂੰ ਭੇਜਿਆ ਸੀ ਨਾਗ ਪਟਾਰੀ, ਮੀਰਾ ਨੂੰ ਭੇਜਿਆ ਸੀ ਨਾਗ ਪਟਾਰੀ, ਮੀਰਾ ਨੂੰ ਭੇਜਿਆ ਸੀ ਨਾਗ ਪਟਾਰੀ। ਬਣ ਗਿਆ ਨੌ ਲੱਖਾ ਹਾਰ ਜੇ ਕੋਈ ਲਾ ਕੇ ਦੇਖੇ। ਬਣ ਗਿਆ ਨੌ ਲੱਖਾ ਹਾਰ ਜੇ ਕੋਈ ਲਾ ਕੇ ਵੇਖੇ। ਮੀਰਾ ਦੀ ਐਸੀ ਹੈ ਪਰੀਤ ਜੇ ਕੋਈ ਲਾ ਕੇ ਵੇਖੇ। ਮੀਰਾ ਦੀ ਐਸੀ ਹੈ ਪਰੀਤ ਜੇ ਕੋਈ ਲਾ ਕੇ ਵੇਖੇ। ਮੀਰਾ ਨੂੰ ਭੇਜਿਆ ਸੀ ਸ਼ੇਰ ਜੰਗਲ ਚੋਂ, ਮੀਰਾ ਨੂੰ ਭੇਜਿਆ ਸੀ ਸ਼ੇਰ ਜੰਗਲ ਚੋਂ। ਚਰਨਾਂ 'ਚ ਕੀਤੀ ਨਮਸਕਾਰ ਜੇ ਕੋਈ ਲਾ ਕੇ ਵੇਖੇ। ਚਰਨਾਂ 'ਚ ਕੀਤੀ ਨਮਸਕਾਰ ਜੇ ਕੋਈ ਲਾ ਕੇ ਵੇਖੇ। ਮੀਰਾ ਦੀ ਐਸੀ ਹੈ ਪਰੀਤ ਜੇ ਕੋਈ ਲਾ ਕੇ ਵੇਖੇ। ਮੀਰਾ ਦੀ ਐਸੀ ਹੈ ਪਰੀਤ ਜੇ ਕੋਈ ਲਾ ਕੇ ਵੇਖੇ। ਜੋ ਬੋਲੇ
ਇੱਥੇ ਪਾ ਪਕੌੜੇ ਥੋੜੇ ਪਲੇਟ ਭਾਪੇ ਨੂੰ ਦੇਣੇ ਆ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਤੇਰੇ ਪਾਪੇ ਨੂੰ ਬਣਾਉਣੇ
ਜੋ ਬੋਲੇ
ਚਾਹ ਪਾ ਕੇ ਦੇ ਆ ਲੈ, ਚਾਹ ਪਾ ਕੇ ਦੇ ਪਾਪੇ ਨੂੰ।
ਦੀ ਬਾਬਾ ਜੀ ਤੁਹਾਨੂੰ ਚਾਵਾਂ ਦੇ ਨਾਲ ਬੇੜਾ ਭਰਿਆ, ਬੇੜਾ ਭਰਿਆ ਬਾਬਾ ਜੀ ਤੇਰੀਆਂ ਸੰਗਤਾਂ ਦੇ ਨਾਲ ਬੇੜਾ ਭਰਿਆ, ਬੇੜਾ ਭਰਿਆ। ਸਤ ਸੰਗ ਦੇ ਦਿਓ ਬਾਬਾ ਜੀ, ਦੇ ਦਿਓ ਸ਼ਰਧਾ ਦੇ ਨਾਲ। ਸਤ ਸੰਗ ਦੇ ਦਿਓ ਬਾਬਾ ਜੀ, ਦੇ ਦਿਓ ਸ਼ਰਧਾ ਦੇ ਨਾਲ। ਸੰਗਤ ਤੱਕਦੀ ਬਾਬਾ ਜੀ ਤੁਹਾਨੂੰ ਚਾਵਾਂ ਦੇ ਨਾਲ। ਸੰਗਤ ਤੱਕਦੀ ਬਾਬਾ ਜੀ ਤੁਹਾਨੂੰ ਚਾਵਾਂ ਦੇ ਨਾਲ। ਬੇੜਾ ਭਰਿਆ, ਬੇੜਾ ਭਰਿਆ, ਬਾਬਾ ਜੀ ਤੇਰੀਆਂ ਸੰਗਤਾਂ ਦੇ ਨਾਲ। ਬੇੜਾ ਭਰਿਆ, ਬੇੜਾ ਭਰਿਆ। ਸੇਵਾ ਵੰਡ ਦਿਓ ਬਾਬਾ ਜੀ, ਵੰਡ ਦਿਓ ਸ਼ਰਧਾ ਦੇ ਨਾਲ। ਸੇਵਾ ਵੰਡ ਦਿਓ ਬਾਬਾ ਜੀ, ਵੰਡ ਦਿਓ ਸ਼ਰਧਾ ਦੇ ਨਾਲ। ਸੰਗਤ ਤੱਕਦੀ ਬਾਬਾ ਜੀ ਤੁਹਾਨੂੰ ਚਾਵਾਂ ਦੇ ਨਾਲ। ਸੰਗਤ ਤੱਕਦੀ ਬਾਬਾ ਜੀ ਤੁਹਾਨੂੰ ਚਾਵਾਂ ਦੇ ਨਾਲ। ਬੇੜਾ ਭਰਿਆ, ਬੇੜਾ ਭਰਿਆ, ਬਾਬਾ ਜੀ ਤੇਰੀਆਂ ਸੰਗਤਾਂ ਦੇ ਨਾਲ। ਬੇੜਾ ਭਰਿਆ, ਬੇੜਾ ਭਰਿਆ। ਨਾਮਦਾਨ ਦੇ ਦਿਓ ਬਾਬਾ ਜੀ, ਦੇ ਦਿਓ ਸ਼ਰਧਾ ਦੇ ਨਾਲ। ਨਾਮਦਾਨ ਦੇ ਦਿਓ ਬਾਬਾ ਜੀ, ਦੇ ਦਿਓ ਸ਼ਰਧਾ ਦੇ ਨਾਲ। ਸੰਗਤ ਤੱਕਦੀ ਬਾਬਾ ਜੀ ਤੁਹਾਨੂੰ ਚਾਵਾਂ ਦੇ ਨਾਲ। ਸੰਗਤ ਤੱਕਦੀ ਬਾਬਾ ਜੀ ਤੁਹਾਨੂੰ ਚਾਵਾਂ ਦੇ ਨਾਲ। ਬੇੜਾ ਭਰਿਆ, ਬੇੜਾ ਭਰਿਆ, ਬਾਬਾ ਜੀ ਤੇਰੀਆਂ ਸੰਗਤਾਂ ਦੇ ਨਾਲ। ਬੇੜਾ ਭਰਿਆ, ਬੇੜਾ ਭਰਿਆ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਮੀਰਾ ਦੀ ਐਸੀ ਹੈ ਪਰੀਤ, ਜੇ ਕੋਈ ਲਾ ਕੇ ਵੇਖੇ। ਮੀਰਾ ਦੀ ਐਸੀ ਹੈ ਪਰੀਤ, ਜੇ ਕੋਈ ਲਾ ਕੇ ਵੇਖੇ। ਜੇ ਕੋਈ ਲਾ ਕੇ ਵੇਖੇ, ਮੀਰਾ ਦੀ ਐਸੀ ਹੈ ਪਰੀਤ, ਜੇ ਕੋਈ ਲਾ ਕੇ ਵੇਖੇ। ਜੇ ਕੋਈ ਲਾ ਕੇ ਦੇਖੇ, ਤੋੜ ਨਿਭਾ ਕੇ।
ਮਨੀਸ਼ ਭਾਜੀ, ਤੁਸੀਂ ਵੰਡ ਦਿਓ।
ਜੇ ਕੋਈ
ਨਹੀਂ ਕੋਈ।
ਹਾਂਜੀ, ਗਲਾਸ ਦਿਓ ਉੱਧਰ।
ਮੀਰਾ ਦੀ ਐਸੀ ਹੈ ਪਰੀਤ, ਜੇ ਕੋਈ ਲਾ ਕੇ ਵੇਖੇ। ਮੀਰਾ ਦੀ ਐਸੀ ਹੈ ਪਰੀਤ, ਜੇ
ਕੋਈ ਪ੍ਰਸ਼ਾਦ।
ਭਾਜੀ ਪਹਿਲਾਂ ਗਲਾਸ ਦੇ ਦੋ ਦਿਨ।
ਭੇਜਿਆ ਸੀ ਜ਼ਹਿਰ ਪਿਆਲਾ, ਮੀਰਾ ਨੂੰ ਭੇਜਿਆ ਸੀ ਜ਼ਹਿਰ ਪਿਆਲਾ, ਬਣ ਗਿਆ ਅੰਮ੍ਰਿਤ ਨੀਰ ਜੇ ਕੋਈ ਲਾ ਕੇ ਵੇਖੇ, ਬਣ ਗਿਆ ਅੰਮ੍ਰਿਤ ਨੀਰ ਜੇ ਕੋਈ ਲਾ ਕੇ ਵੇਖੇ। ਮੀਰਾ ਦੀ ਐਸੀ ਹੈ ਪਰੀਤ ਜੇ ਕੋਈ ਲਾ ਕੇ ਵੇਖੇ, ਮੀਰਾ ਦੀ ਐਸੀ ਹੈ ਪਰੀਤ ਜੇ ਕੋਈ ਲਾ ਕੇ ਵੇਖੇ। ਮੀਰਾ ਨੂੰ ਭੇਜਿਆ ਸੀ ਨਾਗ ਪਟਾਰੀ, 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 ਬਣ ਗਿਆ ਨੌ ਲੱਖਾ ਹਾਰ ਜੇ ਕੋਈ ਲਾ ਕੇ ਦੇਖੇ, ਬਣ ਗਿਆ ਨੌ ਲੱਖਾ ਹਾਰ ਜੇ ਕੋਈ ਲਾ ਕੇ ਵੇਖੇ। ਮੀਰਾ ਦੀ ਐਸੀ ਹੈ ਪਰੀਤ ਜੇ ਕੋਈ ਲਾ ਕੇ ਵੇਖੇ, ਮੀਰਾ ਦੀ ਐਸੀ ਹੈ ਪਰੀਤ ਜੇ ਕੋਈ ਲਾ ਕੇ ਵੇਖੇ। ਮੀਰਾ ਨੂੰ ਭੇਜਿਆ ਸੀ ਸ਼ੇਰ ਜੰਗਲ ਚੋਂ, ਮੀਰਾ ਨੂੰ ਭੇਜਿਆ ਸੀ ਸ਼ੇਰ ਜੰਗਲ ਚੋਂ, ਚਰਨਾਂ 'ਚ ਕੀਤੀ ਨਮਸਕਾਰ ਜੇ ਕੋਈ ਲਾ ਕੇ ਵੇਖੇ, ਚਰਨਾਂ 'ਚ ਕੀਤੀ ਨਮਸਕਾਰ ਜੇ ਕੋਈ ਲਾ ਕੇ ਵੇਖੇ। ਮੀਰਾ ਦੀ ਐਸੀ ਹੈ ਪਰੀਤ ਜੇ ਕੋਈ ਲਾ ਕੇ ਵੇਖੇ, ਮੀਰਾ ਦੀ ਐਸੀ ਹੈ ਪਰੀਤ ਜੇ ਕੋਈ ਲਾ ਕੇ ਵੇਖੇ। ਜੋ ਬੋਲੇ ਸੋ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਅੱਛਾ, ਪਾ ਪਕੌੜੇ ਥੋੜੇ ਪਲੇਟ ਭਾਪੇ ਨੂੰ ਦੇਣੇ ਆ। ਵੀ ਜਿਹਨੂੰ ਤੇਰੇ ਭਾਪੇ ਨੂੰ ਖਿਲਾਉਣੇ ਆ ਪਲੇਟ 'ਚ ਪਾ ਕੇ।
ਕੀ ਕਹਿੰਦਾ? ਚਾਹ ਪਾ ਕੇ ਦੇ ਦੇ। ਆ ਲੈ, ਆ ਲੈ, ਚਾਹ ਪਾ ਕੇ ਦੇ ਪਾਪੇ ਨੂੰ, ਤੇਰੇ ਪਾਪੇ ਨੂੰ।